Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਨਿਆਲ। Bathinda ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਗੱਦਿਆਂ ਦੀ ਫੈਕਟਰੀ 'ਚ ਭਿਆਨਕ ਅੱਗ ਲੱਗ ਗਈ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ 3 ਪੰਜਾਬੀ ਮਜ਼ਦੂਰ ਜਿਹੜੇ ਨੇ ਉਹ ਵਿੱਚੇ ਫਸ ਜਾਂਦੇ ਨੇ ਔਰ ਸੜਨ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ ਔਰ ਉਹਨਾਂ ਦੇ ਸਰੀਰ ਦਾ ਵੀ ਪਤਾ ਨਹੀਂ ਲੱਗਿਆ। ਇੰਨੀ ਭਿਆਨਕ ਅੱਗ ਫੈਕਟਰੀ 'ਚ ਲੱਗੀ ਹੈ। ਡੱਬ ਵਾਲੀ ਰੋਡ ਤੇ ਇਹ ਫੈਕਟਰੀ ਦੱਸੀ ਜਾ ਰਹੀ ਹੈ। ਅੱਗ ਦਾ ਕੀ ਕਾਰਨ ਹੈ, ਇਸ ਦੇ ਬਾਰੇ ਵੀ ਵਿਸਤਾਰ 'ਚ ਦੱਸਾਂਗੇ, ਪਰ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਔਰ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ ਅਸੀਂ। ਔਰ ਜਾਣਕਾਰੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪਤਾ ਲੱਗਿਆ ਕਿ ਗੱਦਿਆਂ ਦੀ ਫੈਕਟਰੀ 'ਚ ਭਿਆਨਕ ਅੱਗ ਲੱਗੀ ਹੈ। ਤਾਂ ਤਸਵੀਰਾਂ ਵੀ ਜਿਹੜੀਆਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। 3 ਮਜ਼ਦੂਰਾਂ ਦੀ ਸੜਨ ਕਾਰਨ ਮੌਤ ਹੋ ਗਈ ਹੈ। ਤਾਂ ਕਈ ਥਾਣਿਆਂ ਦੀ ਪੁਲਿਸ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੰਗਵਾਈਆਂ ਗਈਆਂ, ਪਰ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਹੋ ਗਿਆ ਸੀ, ਕਿਉਂਕਿ ਅੱਗ ਲੱਗਣ ਕਰਕੇ ਜਿਹੜੇ ਸ਼ੈੱਡ ਜਿਹੜੇ ਫੈਕਟਰੀ ਦੇ ਉਹ ਵੀ ਹੇਠਾਂ ਡਿੱਗ ਜਾਂਦੇ ਨੇ। ਤਾਂ ਪਿੰਡ ਗਹਿਰੀ ਬੁੱਟਰ ਵਿਖੇ ਇਹ ਗੱਦੇ ਦੀ ਫੈਕਟਰੀ ਹੈ ਔਰ ਭਿਆਨਕ ਅੱਗ ਲੱਗਣ ਨਾਲ ਲਪਟਾਂ ਦੂਰ ਦੂਰ ਤੱਕ ਨਜ਼ਰ ਆਈਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਅੱਗ ਤੇ ਕਾਬੂ ਪਾਉਣ ਦੇ ਲਈ ਹਰਿਆਣੇ ਦੇ ਜ਼ਿਲ੍ਹੇ ਤੋਂ ਵੀ ਜਿਹੜੀ ਆ ਫਾਇਰ ਬ੍ਰਿਗੇਡ ਮੰਗਾਈ ਗਈ, ਵੱਡੇ ਵੱਡੇ ਪੁਲਿਸ ਅਫਸਰ ਮੌਕੇ ਤੇ ਪਹੁੰਚੇ ਔਰ ਤੇਜ਼ੀ ਦੇ ਨਾਲ ਫੈਲੀ ਇਸ ਅੱਗ ਨੇ ਪੂਰੀ ਫੈਕਟਰੀ ਨੂੰ ਆਪਣੀ ਲਪੇਟ 'ਚ ਲੈ ਲਿਆ। ਫਿਲਹਾਲ ਮੌਕੇ ਤੇ ਗੱਡੀਆਂ ਤਾਂ ਪਹੁੰਚੀਆਂ, ਪਰ ਅੱਗ ਤੇ ਕਾਬੂ ਪਾਉਣਾ ਬਹੁਤ ਹੀ ਮੁਸ਼ਕਲ ਜਿਹੜਾ ਹੁੰਦਾ ਹੈ। ਇਸ ਘਟਨਾ ਵਿੱਚ 3 ਮਜ਼ਦੂਰਾਂ ਦੀ ਮੌਤ ਹੋਈ ਹੈ ਔਰ ਦੱਸਿਆ ਜਾ ਰਿਹਾ ਕਿ 5 ਜਣੇ ਰੈਂਪ ਲਾ ਰਹੇ ਸੀ ਔਰ ਇਸੇ ਦੌਰਾਨ ਹੀ ਅੱਗ ਲੱਗ ਜਾਂਦੀ ਹੈ। ਅੱਗ ਕਿਵੇਂ ਲੱਗੀ ਹੈ, ਇਸ ਦੇ ਬਾਰੇ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ ਔਰ ਮੌਕੇ ਤੇ ਜਿਹੜੇ ਮਜ਼ਦੂਰ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ, ਤੁਹਾਡਾ ਉਹਨਾਂ ਦਾ ਵੀ ਬਿਆਨ ਸੁਣਾਉਂਦੇ ਹਾਂ ਤੁਹਾਨੂੰ।
ਬੰਦੇ ਕੰਮ ਕਰੀ ਜਾਂਦੇ ਸੀ ਤੇ ਤਿੰਨ ਤਿੰਨ ਰੈਂਪ ਲਾਉਂਦੇ ਸੀਗੇ।
ਅੱਛਾ।
ਦੋ ਜਣੇ ਜਮ੍ਹਾਂ ਥੱਲੇ ਖੜ੍ਹੇ ਸੀ, ਇੱਕ ਜਣੇ ਦੂਜੇ ਰੈਂਪ 'ਤੇ ਖੜ੍ਹਾ ਸੀ ਅਤੇ ਇੱਕ ਜਣਾ ਜਮ੍ਹਾਂ ਥੱਲੇ ਰੈਂਪ 'ਤੇ ਖੜ੍ਹਾ ਸੀ।
ਅੱਛਾ। ਅੱਛਾ। ਅੱਛਾ।
ਅਤੇ ਉੱਥੇ ਪਤਾ ਨਹੀਂ ਉਹ ਤੀਜੇ ਬੰਦੇ ਕੋਲ ਅਸੀਂ ਉਹ ਗੱਦੇ ਪੂਰੇ ਕਰਕੇ ਅਸੀਂ ਤਾਂ ਖੜ੍ਹੇ ਸੀਗੇ ਅਤੇ ਉਹ ਇੱਕ ਤੋਂ ਬਾਅਦ 'ਚ ਇੱਕਦਮ ਅੱਗ ਪੈ ਗਈ ਅਤੇ ਅਸੀਂ ਭੱਜ ਲਏ ਦੋ ਜਣੇ ਅਤੇ ਉਹ ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ।
ਅੱਛਾ। ਠੀਕ ਹੈ। ਅੱਛਾ। ਠੀਕ ਹੈ। ਦੋ ਜਿਹੜੇ ਤੁਹਾਡੇ ਨਾਲ ਦੇ ਸੀ ਉਹਨਾਂ ਦਾ ਕੀ ਬਣਿਆ, ਜਿਹੜੇ ਦੋ ਜਾਂ ਤਿੰਨ ਜਣੇ?
ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ ਜੀ।
ਕੋਈ ਪਤਾ ਨਹੀਂ ਲੱਗਿਆ ਹੈਗਾ। ਠੀਕ, ਦੱਸਿਆ ਵੀ ਨਹੀਂ ਹੈਗਾ ਵੀ ਹੋਇਆ ਕੀ।
ਹਜੇ ਦੱਸਿਆ ਵੀ ਨਹੀਂ ਸਾਨੂੰ।
ਕੀ ਕੀ ਨਾਮ ਸੀ ਉਹਨਾਂ ਦੇ?
ਹਾਂਜੀ, ਉਹਨਾਂ ਦਾ ਇੱਕ ਨਾਂ ਸੀ ਵਿਜੇ ਸਿੰਘ ਸੀਗਾ ਅਤੇ ਇੱਕ ਦਾ ਨਾਂ ਨਿੰਦਰ ਸਿੰਘ ਅਤੇ ਇੱਕ ਦਾ ਨਾਂ ਲਖਵੀਰ ਸਿੰਘ ਸੀ।
ਅੱਛਾ। ਅੱਛਾ।
ਅਸੀਂ ਪੰਜ ਜਣੇ ਰੈਂਪ ਲਾਈ ਜਾਂਦੇ ਸੀਗੇ ਜੀ।
ਅੱਛਾ।
ਅਤੇ ਅਸੀਂ ਦੋ ਥੱਲੇ ਸੀਗੇ ਜੀ, ਦੋ ਦੂਜੇ ਰੈਂਪ 'ਤੇ ਸੀ, ਇੱਕ ਬੰਦਾ ਸੀਗਾ ਉਹ ਜਮਾਂ ਉਤਲੇ 'ਤੇ ਸੀ।
ਅੱਛਾ। ਅੱਛਾ।
ਅਸੀਂ ਦੂਜੇ ਨੂੰ ਫੜਾ ਕੇ ਜਮਾਂ ਤਾਹਾਂ ਪੂਰੇ ਕਰਤੇ, ਉਹ ਕਹਿੰਦਾ ਹੁਣ ਨਾ ਫੜਾਇਓ।
ਅੱਛਾ।
ਅਸੀਂ ਖੜ੍ਹ ਗਏ ਜੀ। ਅਤੇ ਫਿਰ ਉਹ ਜਦੋਂ ਅਸੀਂ ਦੇਖਿਆ ਜੀ, ਜਦੋਂ ਅੱਗ ਲੱਗੀ ਪਈ, ਇੱਕ ਲੱਤ ਅੱਗ ਹੀ ਅੱਗ ਹੋ ਗਈ ਜੀ।
ਅੱਛਾ। ਹਾਂ।
ਅਸੀਂ ਫਿਰ ਭੱਜ ਲਏ ਦੋਨੇ ਜੀ।
ਅੱਛਾ।
ਇੱਦਾਂ ਫਿਰ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ ਜੀ।
ਕਿੰਨੇ ਬੰਦੇ ਸੀ ਤੁਸੀਂ ਜਿਹੜੇ ਉੱਥੇ ਕੰਮ ਕਰ ਰਹੇ ਸੀ?
ਅਸੀਂ ਪੰਜ ਜਣੇ ਸੀਗੇ ਜੀ।
ਪੰਜ ਜਣੇ ਸੀਗੇ।
ਹਾਂਜੀ।
ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ? ਕੀ ਗੱਲ ਕੀ ਹੋਈ? ਅੱਗ ਲੱਗਣ ਦਾ ਕੁਝ ਪਤਾ ਲੱਗਿਆ?
ਕੋਈ ਪਤਾ ਨਹੀਂ,
ਨਹੀਂ ਜੀ।
ਪਤਾ ਨਹੀਂ ਲੱਗਿਆ ਹੈਗਾ।
ਨਹੀਂ ਜੀ।
ਅੱਛਾ, ਠੀਕ ਹੈ।
ਬਸ ਅੱਗ ਪੈਂਦੀ ਸੀ ਸਾਨੂੰ।
ਅੱਗ।
ਅੱਗ ਪੈਂਦੀ ਸੀ ਜੀ।
ਅੱਛਾ, ਤੇ ਫੈਕਟਰੀ ਮਾਲਕਾਂ ਨੇ ਤੇ ਫਾਇਰ ਬ੍ਰਿਗੇਡ ਨੇ ਕੋਈ ਕੰਮ ਕੀਤਾ ਫਿਰ ਤੁਹਾਡੇ ਲਈ ਜੇ ਅੱਗ ਬੁਝਾਉਣ ਲਈ ਜਾਂ ਹੋਰ?
ਹਾਂਜੀ, ਬੁਝਾਈ ਆ ਜੀ।
ਅੱਛਾ।